ਹੈਲੋ।
ਹਾਂਜੀ।
लाइन पे रहना।
ਹਾਂਜੀ।
ਹਾਂਜੀ।
हाँ ठीक, हेलो, बात कर लो। नहीं, दूसरे बात कर लो।
ਕੌਣ?
ਹੈਲੋ।
बेटा, बेटी।
ਹਾਂ ਬੇਟੇ।
ਹਾਂ ਡੈਡੀ ਜੀ, ਡੈਡੀ ਜੀ ਠੀਕ ਹੋਣਾ ਡੈਡੀ ਜੀ ਤੁਸੀਂ।
ਤੁਸੀਂ ਕਿੱਥੇ ਹੋ?
ਡੈਡੀ ਜੀ ਅਸੀਂ ਬਾਹਰ ਹਾਂ, ਬਾਹਰ ਹਾਂ ਡੈਡੀ ਜੀ।
ਕਰ ਰਹੇ ਤੁਹਾਡੀ।
ਨਹੀਂ, ਇੱਕ ਮਿੰਟ।
ਹਾਂਜੀ।
ਮੇਰਾ ਚੰਦ ਮਿੰਟ ਦਾ ਮਹਿਮਾਨ ਆ, ਦਵਾਈ ਤੋਂ ਵੀ ਹਲੇ ਸ਼ੁਰੂ ਕੀਤੀ ਉਹਨਾਂ ਨੇ ਤੇ ਉਹਨਾਂ ਥੋੜਾ ਨੇ ਗੱਲ ਨਹੀਂ ਕੀਤੀ, ਸਾਰਾ ਨੇ ਜਾਣ ਲਈ ਉੱਥੇ ਸਾਫ਼ ਕਰੇ।
ਡੈਡੀ ਜੀ ਨਹੀਂ, ਇੱਥੇ ਡੈਡੀ ਜੀ ਇੱਥੇ ਠੀਕ, ਉੱਥੇ ਟ੍ਰੀਟਮੈਂਟ ਨਹੀਂ ਹੈਗਾ। ਉਹ ਕਹਿੰਦੇ ਇੱਥੇ ਸਭ ਤੋਂ ਵਧੀਆ ਟ੍ਰੀਟਮੈਂਟ ਇੱਥੇ ਹੋਣਾ ਵਾ।
ਤੁਸੀਂ ਹੋ ਜਾਣਾ ਠੀਕ, ਟੈਨਸ਼ਨ ਨਾ ਲਓ।
ਨਹੀਂ, ਮੈਂ ਤਾਂ ਜੇ ਤਾਂ ਮੈਨੂੰ ਨਾ ਰਾਤ ਨੂੰ ਦਵਾਈ ਦਿੱਤੀ ਤੇ ਮੈਂ ਖੁਦਕੁਸ਼ੀ ਕਰ ਲੈਣੀ ਬਸ।
ਅੱਛਾ।
ਬਸ ਸੁਸਾਈਡ ਕਰ ਲੈਣੀ ਹੈ ਇਹ।
ਨਹੀਂ ਡੈਡੀ ਜੀ, ਕੁਛ ਨਹੀਂ ਡੈਡੀ ਜੀ, ਤੁਸੀਂ ਨਾ ਏਦਾਂ ਕਰੋ, ਤੁਸੀਂ ਠੀਕ ਹੋ ਜਾਣਾ ਵਾ। ਡੈਡੀ ਜੀ, ਤੁਸੀਂ ਠੀਕ ਹੋ ਕੇ ਆਉਣਾ ਵਾ। ਹੈਲੋ। ਹੈਲੋ।
ਨਸੀਬ ਦਾ ਧਿਆਨ ਰੱਖਣਾ ਭੈਣਾਂ ਦਾ।
ਡੈਡੀ ਜੀ, ਲਵ you daddy ਜੀ, ਤੁਸੀਂ ਠੀਕ ਹੋ ਜਾਣਾ ਡੈਡੀ ਜੀ, ਨਾ ਟੈਨਸ਼ਨ ਲਵੋ। ਲਵ you daddy ਜੀ, ਤੁਸੀਂ ਠੀਕ ਹੋ ਜਾਣਾ ਵਾ।
ਨਹੀਂ, ਗੱਲ ਅੱਗੇ ਵੱਧਦੀ ਆ, ਮੈਨੂੰ ਦਵਾਈ ਨਹੀਂ ਮਿਲ ਰਹੀ ਪ੍ਰੋਪਰ ਬਿਲਕੁਲ ਹੀ। 4 ਘੰਟੇ ਹੋ ਗਏ ਹੁਣ ਤੇ ਕੀ ਹੋ
ਡੈਡੀ ਜੀ ਠੀਕ ਹੋ ਜਾਣਾ ਡੈਡੀ ਜੀ ਤੁਸੀਂ।
ਬੋਪਾ ਨੇ ਗੱਲ ਕੀਤੀ?
ਕੀਤੀ ਡੈਡੀ ਜੀ, ਬੋਪਰ ਨੂੰ ਗੱਲ, ਕਹਿੰਦੇ ਕੋਈ ਗੱਲ ਨਹੀਂ, ਮੈਂ ਫੋਨ ਕਰਤਾ, ਸਭ ਟ੍ਰੀਟਮੈਂਟ ਉੱਥੇ ਹੋ ਰਿਹਾ ਵਾ।
ਕੋਈ ਨਹੀਂ ਦਿੰਦਾ ਦਵਾਈ ਬੇਟੇ, ਕੋਈ ਨਹੀਂ ਦੇ ਰਿਹਾ ਮੈਨੂੰ।
ਕਿਉਂ ਨਹੀਂ ਦਵਾਈ ਦੇ ਰਹੇ?
ਬੇਟੇ, 4 ਘੰਟੇ ਦਾ ਅੰਦਰ ਆਇਆ ਕੋਈ, ਇਹਨੇ ਬੰਦ ਲਿਆ ਇਹਨਾਂ ਨੇ।
ਡੈਡੀ ਜੀ ਹੋ ਜਾਣਾ ਸਹੀ ਡੈਡੀ ਜੀ, ਤੁਸੀਂ ਨਾ ਟੈਨਸ਼ਨ ਲਓ, ਸਹੀ ਹੋ ਜਾਣਾ ਵਾ।
ਮੈਨੂੰ ਤੁਹਾਨੂੰ ਮਿਲਣ ਕਿਉਂ ਨਹੀਂ ਦਿੰਦੇ ਮੈਨੂੰ?
ਹਾਂਜੀ।
ਮਿਲਣ ਕਿਉਂ ਨਹੀਂ ਦਿੰਦੇ?
ਹਾਂਜੀ।
ਮਿਲਣ ਕਿਉਂ ਨਹੀਂ ਦਿੰਦੇ?
ਡੈਡੀ ਦੇਣਗੇ ਮੈਡੀਸਨ, ਮੈਂ ਕਿਹਾ ਇਹਨਾਂ ਨੂੰ ਦੇਣਗੇ ਮੈਡੀਸਨ।
ਨਹੀਂ, ਮੈਨੂੰ ਮਿਲਣ ਨੂੰ ਕਿਉਂ ਨਹੀਂ ਦਿੰਦੇ ਮਿਲਣ?
ਡੈਡੀ ਜੀ ਇੱਥੇ ਟ੍ਰੀਟਮੈਂਟ ਸ਼ੁਰੂ ਕਰੋ, ਕਹਿੰਦੇ ਉਦੋਂ ਉਸ ਤੋਂ ਬਾਅਦ ਮਿਲ ਦੇਵਾਂਗੇ ਅਸੀਂ, ਇੱਦਾਂ ਨਹੀਂ ਮਿਲਣ ਦੇਣਾ ਅਜੇ। ਹੈਲੋ।
ਹਾਂਜੀ।
ਹਾਂਜੀ ਡੈਡੀ ਜੀ, ਤੁਸੀਂ ਫਿਕਰ ਨਾ ਕਰੋ, ਤੁਸੀਂ ਠੀਕ ਹੋ ਜਾਣਾ ਡੈਡੀ ਜੀ। ਲਵ you, ਆਪਾਂ ਤੁਹਾਡੀ ਵੇਟ ਕਰ ਰਹੇ ਬਾਹਰ ਡੈਡੀ ਜੀ।
ਨਹੀਂ, ਮੁਸ਼ਕਿਲ ਆ ਮੇਰਾ।
ਨਹੀਂ ਡੈਡੀ ਜੀ, ਕੁਛ ਨਹੀਂ ਤੁਹਾਨੂੰ ਹੋਣਾ, ਐਵੇਂ ਨਾ ਦਿਲ ਛੱਡਿਆ ਕਰੋ। ਹੈਲੋ।
ਹੁਣ ਗਲਾ ਪਾਣੀ ਨਹੀਂ ਲੰਘਦਾ ਵੀਰੇ।
ਪਾਪਾ ਜੀ ਨਾਲ ਗੱਲ ਕਰੋ।
ਹਾਂ ਪੁੱਤਰ।
ਹਾਂਜੀ।
ਪੁੱਤਰ, ਫਿਕਰ ਨਾ ਕਰ, ਮੈਂ
ਪਾਪਾ ਠੀਕ ਹੋ ਜਾਣਾ ਪਾਪਾ।
ਅਸੀਂ ਤੇਰੇ ਨਾਲ ਆ ਪੁੱਤ, ਠੀਕ ਹੋ ਜਾਣਾ। ਠੀਕ ਹੋ ਕੇ ਘਰੇ ਠੀਕ ਹੋ ਕੇ ਘਰੇ ਆਏਗਾ ਤੂੰ।
ਅਸੀਂ ਬਾਹਰ ਖਲੋਤੇ ਆ ਸਾਰੇ, ਤੁਹਾਡੀ ਵੇਟ ਕਰ ਰਹੇ ਹਾਂ।
ਨਹੀਂ, ਬਸ ਆਖਰੀ ਫਤਿਹ ਹੈ ਮੇਰੀ।
ਨਾ ਨਾ, ਵਾਹਿਗੁਰੂ ਵਾਹਿਗੁਰੂ ਬੋਲ।
ਨਹੀਂ ਪਾਪਾ, ਐ ਨਹੀਂ ਕਹੀਦਾ।
ਵਾਹਿਗੁਰੂ ਬੋਲ ਪੁੱਤ, ਵਾਹਿਗੁਰੂ ਬੋਲ। ਗੁਰੂ ਦਾ ਕੋਈ ਸਾਰੇ ਇਕੱਠੇ ਹੋਵਾਂਗੇ, ਫੇਰ ਉਸੇ ਤਰ੍ਹਾਂ ਹੀ ਹੱਸਾਂ ਖੇਡਾਂਗੇ।
ਮੇਰਾ ਪ੍ਰੋਪਰ ਇਲਾਜ ਨਹੀਂ
ਸਮਝ ਨਹੀਂ ਆਉਂਦੀ ਆਵਾਜ਼ ਜੀ।
ਪ੍ਰੋਪਰ ਇਲਾਜ ਨਹੀਂ ਹੋ ਰਿਹਾ।
ਹਾਂਜੀ।
ਪ੍ਰੋਪਰ ਇਲਾਜ ਨਹੀਂ ਹੋ ਰਿਹਾ।
ਪ੍ਰੋਪਰ ਇਲਾਜ ਡੈਡੀ ਜੀ ਹੋ ਰਿਹਾ, ਕੋਈ ਨਹੀਂ, ਮੈਂ ਕਹਿੰਦਾ ਇਹਨਾਂ ਨੂੰ, ਫਿਰ ਮੈਂ ਹੁਣੇ ਫੋਨ ਕਰਦਾ। ਡੈਡੀ ਜੀ, ਮੇਰੇ ਡਾਕਟਰ ਨਾਲ ਗੱਲ ਕਰਾਓ ਇੱਥੇ।
ਬਾਤ ਕਰਾਂਗੇ।
हाँ जी, ਦੱਸੋ।
डॉक्टर साहब, ये कह रहे हैं कि 4 घंटे से इनको कोई ट्रीटमेंट नहीं दिया आपने।
वो मैं बताया ना, अभी इंटुबेशन करने लगा।
नहीं, वो 4 घंटे हो गए आपको यहाँ पर लेके गए ना, 4 घंटे से क्यों ट्रीटमेंट क्यों नहीं किया 4 घंटे से आपने?
पाजी, आपके सामने ट्रीटमेंट दिया ना, बाद में नाइट डोज मिलता है ना, वो तो सिस्टर दे दिया अभी।
नहीं, ये गलत बात जी आपकी, ये बहुत गलत। आपको पता भी चल गया कि ये पॉजिटिव है तो आपने ट्रीटमेंट क्यों नहीं किया?
पाजी, वो तो ट्रीटमेंट ऑलरेडी चल रहा है उसका।
कि नहीं, अब अभी यहाँ से आप यहाँ से मूव किया तो तब से ट्रीटमेंट चल रहा है इनका?
हाँ, मैं बता रही हूँ ना आपको, पहले भी चल रहा है उसका।
नहीं, पहले तो चल रहा था, उसके जब इस रूम से वहां पर शिफ्ट किया तब से कोई ट्रीटमेंट दिया आपने उनको?
अब दे दिया अभी ट्रीटमेंट।
वो तो कह रहे कुछ नहीं दिया।
वो सिस्टर से पूछ लो अभी आके। बापूजी के इलाज करने के लिए मैं बताया ना आपको, इधर नहीं करना बोला, फोर्टिस जाना है बोला।
Bureau report, SMZ News.